ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਸੱਚਾ ਪਾਤਸ਼ਾਹ ਦੇ ਅੱਗੇ ਅਰਦਾਸ ਹੈ, ਬੇਨਤੀ ਹੈ, ਜੋਜੜੀ ਹੈ ਕਿ ਹੇ ਮੇਰੇ ਦਾਤਾ, ਕਰੀ ਕਿਰਪਾ ਸਭਨਾਂ ਤੇ, ਦੁੱਖ ਨਾ ਆਉਣ ਦਈਂ ਕਿਸੇ ਨੂੰ ਭਾਈ। ਹੇ ਮਾਲਕ, ਆਪਣੀ ਜ਼ਿੰਦਗੀ ਦੇ ਵਿੱਚ ਸਾਰੇ ਖੁਸ਼ ਰਹਿਣ ਤੇ ਜਿਨ੍ਹਾਂ ਦੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਜਿਹੜੀਆਂ ਤੁਹਾਡੇ ਬੰਦੇ ਅਰਦਾਸਾਂ ਬੇਨਤੀਆਂ ਕਰਦੇ ਨੇ, ਜਿਨ੍ਹਾਂ ਦੀਆਂ ਪੂਰੀਆਂ ਕਰਨ ਵਾਲੀਆਂ ਛੇਤੀ ਛੇਤੀ ਇਹ ਪੂਰੀਆਂ ਕਰਦੀ। ਇਹ ਮੇਰੇ ਵੱਲੋਂ ਅਰਦਾਸ ਆ ਸਾਰਿਆਂ ਦੇ ਲਈ, ਜਿੰਨੇ ਵੀ ਵਿਊਅਰ ਇਸ ਸਮੇਂ ਦੇਖ ਰਹੇ ਸਾਨੂੰ। ਬੜੀ ਅੱਜ ਸਾਜਰੇ ਸਾਜਰੇ ਜੇ ਜਦੋਂ ਠੇਕਾ ਕਰਿਆ ਵਾ ਹੁੰਦਾ ਨਾ ਬਿਹਾਰੀਆਂ ਦੇ ਨਾਲ, ਸਾਜਰੇ ਕੁੰਡਾ ਖੜਕਾਤਾ, ਕਹਿੰਦੇ ਚਾਹ ਬਣਾ ਕੇ ਦਿਓ, ਚਲੋ ਚੱਲੀਏ ਵੀ ਗੋਹਾ ਗੇਰਨਾ ਹੈ। ਫਿਰ ਠੇਕੇ ਦੇ ਵਿੱਚ ਇਹ ਫਿਰ ਮੰਨ ਲਓ ਜੇ ਉਹ ਅੱਠ ਘੰਟੇ ਲਾਉਣੇ ਆ ਤਾਂ ਇਹਨਾਂ ਨੇ ਫਿਰ ਬਾਰਾਂ ਘੰਟੇ ਲਾਉਣੇ ਹੁੰਦੇ ਠੇਕੇ ਦੇ ਵਿੱਚ, ਕਿਉਂਕਿ ਉਹ ਦਿਹਾੜੀ ਬਣ ਜਾਂਦੀ ਹੈ ਚੰਗੀ, ਫਿਰ ਹਜ਼ਾਰ ਬਾਰਾਂ ਸੌ ਰੁਪਏ ਦੇ ਕਰੀਬ ਦਿਹਾੜੀ ਬਣ ਜਾਂਦੀ ਫਿਰ ਇਹਨਾਂ ਦੀ। ਤੇ ਪਹੁੰਚੇ ਹੋਏ ਜੀ ਸਾਜਰੇ, ਤੇ ਹੁਣ ਇੱਥੇ ਦਿਖਾਉਂਦੇ ਆਪਾਂ ਤੁਹਾਨੂੰ ਬਾਕੀ ਦਾ ਜਿਹੜਾ ਪ੍ਰੋਸੈਸ ਹੈਗਾ। ਤੇ ਕਣਕਾਂ ਕੁਣਕਾਂ ਬਾਬੇ ਨਾਨਕ ਦੀ ਦਇਆ ਦੇ ਨਾਲ ਬਹੁਤ ਸੋਹਣੀਆਂ ਖੜੀਆਂ ਹਾਲ ਤੱਕ, ਅਕਾਲ ਪੁਰਖ ਦੀ ਪੂਰੀ ਮਿਹਰ ਆ। ਤੇ ਆਏ ਹੋਏ ਆ ਜੀ ਇੱਥੇ ਭਰਨ। ਹਾਂ, ਛੋਟੂ ਵੀ ਲੱਗ ਗਿਆ ਨਾਲ। ਓਏ ਤੇਰੇ ਨਿਬੜ ਜਾਣੇ ਆ, ਰਹਿਣ ਦੇ ਪੁੱਤ, ਤੂੰ ਰਹਿਣ ਦੇ, ਹੋ ਜਾ ਪਿੱਛੇ। ਹਾਂ, ਤੇਰੇ ਪੈਰ ਲਿਬੜ ਜਾਣੇ ਆ। ਭਗਤ ਪਿਆਰਾ ਇਹ। ਕਿਹੜੇ ਸਕੂਲ ਚੱਲੇ ਓਏ? ਰੁਕੋ,
ਹਾਂਜੀ, ਸਰਕਾਰੀ ਪ੍ਰਾਇਮਰੀ ਸਕੂਲ। ਸਰਕਾਰੀ ਸਕੂਲ।
ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਤੈਨੂੰ ਤਾਂ ਬੁਲਾਉਣੀ ਆਉਂਦੀ, ਤੂੰ ਤਾਂ ਜਾਣਦਾ। ਬੁਲਾ ਦੋਨੇ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਛਾ, ਸਰਕਾਰੀ ਪ੍ਰਾਇਮਰੀ ਸਕੂਲ ਚੱਲੇ ਆ? ਕਿਹੜੇ ਚ?
ਸੁੱਤਾ ਪਰਿਵਾਰ।
ਸੁਰਤਾਂ ਫਾਰਮ ਜਿਹੜਾ ਇੱਥੇ ਹੀ ਆ?
ਹਾਂਜੀ।
ਅੱਛਾ ਅੱਛਾ ਅੱਛਾ, ਸ਼ਾਬਾਸ਼, ਪੜੋ ਬੇਟੇ। ਦੇਖੋ ਜੀ, ਇਹ ਹੈਗੇ ਨੇ ਜੀ ਬਿਹਾਰੀਆਂ ਦੇ ਆ ਆ ਆ ਜਿਹੜੀ ਸਾਡੀ ਮੋਟਰ ਪਰ ਰਹਿੰਦਾ, ਇਹਨੇ ਗੁੱਟਾ ਰੱਖਿਆ ਹੋਇਆ, ਇਹਨਾਂ ਨੇ ਵਾਲ ਕਟਾਏ ਹੋਏ ਆ। ਇਹ ਬੰਦੇ ਤੁਸੀਂ ਵੀ ਗੁੱਟਾ ਰੱਖ ਲਓ, ਠੀਕ ਹੈ?
ਜੀ।
ਹਾਂ ਠੀਕ ਹੈ ਜੀ, ਕਹਿੰਦਾ ਹੈਂ। ਜਾਓ ਪੜਿਓ, ਸ਼ਾਬਾਸ਼, ਪੜ੍ਹਨਾ ਹੈ, ਠੀਕ ਹੈ ਨਾ?
ਹਾਂਜੀ।
ਹਾਂ ਬਈ, ਤੂੰ ਨਹੀਂ ਪੜ੍ਹਨ ਜਾਂਦਾ ਅੜੀ?
ਅੱਜ ਦੇ ਜੀ।
ਹਾਂ, ਤੇਰੀ ਛੁੱਟੀ ਅੱਜ?
ਹਾਂਜੀ।
ਅੱਛਾ, ਇਹ ਤਾਂ ਬਈ ਬੰਦਾ ਘੈਂਟ ਹੈ, ਇਹ ਰੱਬ ਦਾ ਪਿਆਰਾ ਬੰਦਾ ਹੈ। ਹਾਂ, ਤੂੰ ਵੀ ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ।
ਇੱਧਰ ਬੀੜੀ ਚ ਬਣਾ ਦੋਨੇ ਹੱਥ ਜੋੜ ਕੇ, ਕਹ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਓ ਵਾਹ ਭਗਤਾ, ਸ਼ਾਬਾਸ਼। ਲਓ ਜੀ, ਹੂੰ ਖਿੱਚ ਦੋ ਕੰਮ ਨੂੰ, ਖਿੱਚ ਦੋ। ਤੂੰ ਖੜ ਜਾ, ਤੂੰ ਪੰਜ। ਲਓ ਜੀ, ਪਹੁੰਚ ਗਏ ਬਈ ਖੇਤ ਦੇ ਵਿੱਚ।
ਰੋਕ ਲਈ ਮਾੜਾ ਜਿਹਾ ਕਹਾ, ਰੁਕ ਜਾਣਾ ਇੱਕ ਮਿੰਟ। ਇੱਧਰ ਪਾਪਾ ਜੀ ਪਤਾ ਨਹੀਂ ਕਿਆ ਲੱਗੇ ਕਰਨ ਕਹੀ ਦੇ ਨਾਲ। ਆ ਸੁਹਾਗੇ ਗੱਲ ਨਹੀਂ ਤਾਂ ਹੋ ਜਾਣਾ ਲੋਟ।
ਉਹ ਸੁਹਾਗੇ ਦਾ ਕੰਮ ਮੈਂ ਕਰਨ ਲੱਗਿਆ ਵਾਂ।
ਗਰਮੀ ਹੋ ਗਰਮੀ ਦਾ ਦੱਸ ਹੈ ਕਿਆ ਬਗੈਰ ਹੈ।
ਗਰਮੀ ਗਰਮੀ ਪਸੀਨਾ ਸਮਾਂ ਸਰੀਰ ਦਾ ਪਾਣੀ ਨਿਕਲਦਾ, ਉਹ ਸਰੀਰ ਦਾ ਪਾਣੀ ਨਿਕਲਦਾ ਸਮਾਂ।
ਸਤਿ ਸ੍ਰੀ ਅਕਾਲ ਵੀ ਬੁਲਾ ਦੋ।
ਸਤਿ ਸ਼੍ਰੀ ਅਕਾਲ ਜੀ।
ਨਹੀਂ ਬਗੈਰ ਮਤਲਬ ਦੇ ਕਾਹਨੂੰ ਕੰਮ ਵਧਾਈ ਜਾਂਦੇ ਸੁਹਾਗੇ ਨਾਲ ਹੈ ਪਾਉ ਕਰ ਸਾਰਾ ਹੀ ਪੱਧਰਾ ਦਿੱਤਾ ਤੁਸੀਂ ਇਹ।
ਤਾਂ ਬਹੁਤ ਲੋਟ ਆ ਸੁਹਾਗੇ ਵੱਲੋਂ, ਤੂੰ ਇਹਨਾਂ ਨੂੰ ਵੀ ਲੇਟ ਹੋ ਜਾਣਾ ਕੰਮ, ਇਹਨਾਂ ਨੂੰ ਛੇਤੀ ਦੇ ਦੀ ਤਿਆਰ ਕਰਕੇ।
ਅੱਛਾ, ਮੈਂ ਫਿਰ ਇਹਦੇ ਵਿੱਚ ਉਹ ਐਂ ਕਰਦਾ ਨਾ, ਹੁਣ ਰੂਟਾਵੀਟਰ ਮਾਰ ਕੇ ਪਹਿਲਾਂ ਥੋੜ੍ਹਾ ਜਿਹਾ ਮਿੱਟੀ 'ਚ ਰਲਾ ਦਿੰਦਾ ਇਹਦੇ ਨੂੰ ਹਨਾ, ਤੇ ਉਹ ਤੋਂ ਬਾਅਦ ਵਿੱਚ ਫਾਲਿਆਂ ਪਾ ਦੂੰਗਾ।
ਨਹੀਂ ਕਿ ਆਪਾਂ ਰੂਟਾ ਬੀਟਰ ਮਾਰ ਕੇ ਹੂੰ
ਉਧਰ ਫਾਲੇ ਸਰਬਜੀਤ ਵਾਲੇ ਨੂੰ ਟਰੈਕਟਰ ਨੂੰ ਕਹਿ ਦਿੱਤਾ ਮੈਂ ਵੀ ਸਰਬਜੀਤ ਤੂੰ ਫਾਲੇ ਮੜ ਜਾ ਉੱਥੇ ਤੱਕ ਪਜਾ, ਸੂਏ ਪਾਰ ਤੱਕ, ਸੂਏ ਪਾਰ ਟਰਾਲਾ ਖੜਾ ਦੇਣਾ ਇਹਨਾਂ ਦੇ ਕੋਲ ਮੈਂ ਉੱਥੇ, ਫਿਰ ਆ ਕੇ ਮੈਂ ਟਰੈਕਟਰ ਕੇ ਤਿਆਰ ਕਰ ਦੂੰਗਾ। ਸਰਬਜੀਤ ਵਾਲੇ ਗਲੇ ਲਿਆਉਂਗਾ ਇੱਥੇ ਤੇ ਇੱਧਰ ਨੂੰ।
ਟਰਾਲਾ ਵੀ ਸਬਜ਼ੀ ਦੇ ਕੇ ਕਰਨੇ ਇੱਧਰ ਨੂੰ।
ਹਾਂ ਇੱਧਰ ਨੂੰ ਆ ਜਾਊਗਾ, ਮੈਂ ਜਦ ਨੂੰ ਇੱਥੇ ਤੇ ਖੇਤ ਤਿਆਰ ਕਰ ਦੇਣਾ ਬਸ। ਠੀਕ ਨਹੀਂ?
ਹੂੰ ਹੂੰ ਹੂੰ
ਚਲ ਇੱਦਾਂ ਹੀ ਹੋਊਗਾ ਕੰਮ। ਆਹ ਤੇਲ ਤਾਂ ਪਾਉਣਾ ਹੀ ਹੈ ਭਲਾ, ਤੇਲ ਤਾਂ ਪਾਉਣਾ ਹੀ ਹੈ। ਹਾਂ ਬਈ ਭਗਤਾ, ਭਗਤ ਕਹਿੰਦਾ ਮੈਂ ਵੀ ਗੱਲ ਸੁਣ ਲਓ ਜੀ ਇੱਕ, ਮੈਂ ਟਰੈਕਟਰ ਭਜਾਣਾ ਤੇਰੇ ਨਾਲ। ਹੋਰ ਫਿਰ ਕਿੱਦਾਂ ਆੜੀ? ਠੀਕ ਹੈ ਚਾਹੀਦਾ, ਠੀਕ ਹੈ ਚਾਹੀਦਾ। ਸਾਡੀਆਂ ਆੜੀਆਂ ਇਹੋ ਜਿਹੇ ਬੰਦਿਆਂ ਗਲੇ ਆ। ਮੁੰਡਾ ਕਹਿੰਦਾ ਮੈਂ ਟਰੈਕਟਰ ਚਲਾਉਣਾ, ਇਹਨੇ ਮੋੜਤਾ ਟਰੈਕਟਰ। ਸਿੱਧਾ ਕਰ ਉਧਰ ਨੂੰ। ਓ ਰੁਕ ਜਾ। ਲਓ ਜੀ ਪਾਪਾ ਜੀ ਕੋਲ ਵੀ ਇੱਕ ਅੱਧੀ ਫੈਂਟ ਜੀ ਰਹਿ ਗਈ, ਮੈਂ ਟਰਾਲਾ ਸਰਬਜੀਤ ਦੇ ਕੋਲ ਭੇਜਤਾ, ਫਾਲੇ ਉਹ ਆ ਗਏ ਸਾਹਮਣੇ। ਤੇ ਮੈਂ ਕਿਹਾ ਵੀ ਆਹ ਰੋਟਾਵੇਟਰ ਮਿੱਟੀ ਦੇ ਵਿੱਚ ਰਲ ਜੂਗਾ ਜੀ ਥੋੜਾ ਜਿਹਾ ਕਿ ਇਹ ਇਹਦੇ ਮੈਂ ਫਿਰ ਫਾਲਿਆਂ ਦੇ ਨਾਲ ਚੱਕ ਦੇਣੇ ਫੱਟੇ, ਵਧੀਆ ਰਲਦਾ ਜੀ। ਰੋਟਾਵੇਟਰ ਦਾ ਸਾਰਾ ਮਿਲਾ ਕੇ ਜੀ ਪਾੜ ਪਾ ਕੇ ਹੁਣ ਪਾ ਲਿਆ ਇਹ ਫਾਲੇ, ਤੇ ਫਾਲਿਆਂ ਦੇ ਪਿੱਛੇ ਪਾਉਣ ਲੱਗਿਆ ਜੀ ਆਹ ਜਗਾੜ ਜਾ ਵੀ ਸੁਹਾਗੇ ਦੀ ਲੋੜ ਨਾ ਪਵੇ। ਜੇ ਲੋੜ ਪੈ ਗਈ ਤਾਂ ਫਿਰ ਦੁਬਾਰਾ ਸੁਹਾਗਾ ਮਾਰ ਵੀ ਦਊਂਗੇ, ਨਹੀਂ ਆਹ ਚੱਲ ਨਾਲ ਦੇਖਦੇ ਹਾਂ ਬਣਾ ਕੇ ਗੱਲਬਾਤ ਜੀ ਜੇ ਬਣਦੀ ਹੈ। ਵੀ ਇਹਦੇ ਵਿੱਚ ਮਿੱਟੀ ਜੀ ਭਰੀ ਵੀ ਵਜਨ ਸੋਹਣਾ ਹੈ। ਬੱਲੇ ਬਾਪੂ, ਉਹ ਕਿੱਦਾਂ ਕਿੱਧਰ ਘੁੰਮਦੀਆਂ ਸਰਕਾਰਾਂ? ਧੰਨਵਾਦ ਤੇਰਾ, ਧੰਨਵਾਦ ਧੰਨਵਾਦ ਧੰਨਵਾਦ।
ਉਹ ਬੰਦੇ ਦੇ ਦਰਸ਼ਨ
ਅੱਛਾ ਬੰਦੇ ਦੇ ਦਰਸ਼ਨ ਕਰਨ ਆਏ ਆ ਹੈਂ।
ਦਰਸ਼ਨ ਮਹਾ ਕਰ
ਓਏ ਵੀ ਗੱਲ ਠੀਕ ਹੈ, ਫਿਰ ਦਰਸ਼ਨ ਭਲਾਸੀ ਹੋਇਆ ਵਾ ਹੈਂ। ਪਾਪਾ ਜੀ ਥੋੜ੍ਹਾ ਜਿਹਾ ਜ਼ਿਆਦਾ ਲੰਬਾ ਕਰਤਾ ਜੀ ਤੁਸੀਂ ਇਹ, ਜਦੋਂ ਆਪਾਂ ਨੇ ਚੱਕ ਕੇ ਟਰੈਕਟਰ ਬੈਕ ਲਾਉਣਾ ਨਾ, ਜਮਾਂ ਹੀ ਨਾਲ ਲੱਗਿਆ ਵਾ ਚਾਹੀਦਾ ਇਹ।
ਉਹ ਅੰਜਨ
ਜਮਾਂ ਹੀ ਨਾਲ ਇਹਦੇ, ਮਤਲਬ ਸਮਝ ਲਓ ਤੁਸੀਂ ਫਾਲਿਆਂ ਦੇ ਨਾਲੇ ਲਾ ਦਿਓ। ਇੱਥੇ ਹੀ ਬੰਨੂਗੇ ਕਿ ਉੱਪਰ ਵਾਲੇ ਚ ਬੰਨ ਦੂ, ਗਾਹਾਂ ਵਾਲੇ ਚ? ਚੱਲ ਇੱਥੇ ਵੀ ਠੀਕ ਹੈ, ਪਿੱਛੇ ਹੀ ਰਹੂਗਾ ਸਾਰਾ। ਹੋਰ ਗੱਲ ਨਾਲ ਲਾ ਦਿਓ ਪਾਪਾ ਜੀ, ਜਮਾਂ ਹੀ ਨਾਲ ਲਾ ਦਿਓ। ਜੋ ਚੱਕ ਕੇ ਆਪਾਂ ਨੇ ਫਾਲੇ ਬੈਕ ਕਰਕੇ ਲਾਉਣੇ ਵੀ ਨਾ ਕਿਤੇ ਕਿਤੇ ਇਹ ਨਾ ਹੋਵੇ ਥੱਲੇ ਨੂੰ ਨਿਕਲ ਜਾਣ, ਫਿਰ ਬਾਅਦ ਚ ਕੱਢੀ ਜਾਈਏ।
ਨੇਤਰ ਉਡਾ ਨੇਤਰ ਆਈ।
ਹਾਂਜੀ, ਆ ਇੱਧਰ ਖੜ ਜਾਓ। ਇਹ ਬਾਪੂ ਉਹਨੇ ਪਤਾ ਕਿਆ ਕਿਆ, ਫਾਦਰ ਸਾਹਿਬ ਆ ਰੱਸੀ ਲੈ ਕੇ ਆਏ ਵੇ, ਉਹਨੇ ਟੁੱਟ ਜਾਣਾ।
ਅੱਛਾ,
ਉਹਨੂੰ ਇੱਥੇ ਦੇ ਬੰਨ ਕੇ ਉਰੇ ਬੰਨਣੀ ਆ ਉਹਨਾਂ ਨੇ।
ਇਹ ਆਹ ਹੁਣ ਇਹਦਾ
ਹਾਂ, ਇਹਨੂੰ ਤੂੰ ਰਹਿਣੇ ਦੇ, ਇਹਨੂੰ ਵਿੱਚੋਂ ਘੁਮਾ ਦਾਂਗੇ ਥੋੜਾ ਜਿਹਾ ਕੁ ਗੈਲ। ਉਹਦੇ ਜਿੱਥੇ ਉਹਨਾਂ ਨੇ ਬੰਨੀ ਆ ਉੱਥੇ ਉਹ ਬੰਨ ਹੋਣੀ ਹੈ, ਵੀ ਚੱਕਣ ਲੱਗੇ ਵੀ ਇੱਥੇ ਨੇੜੇ ਹੀ ਰਹੇ ਇਹ।
ਉਹ ਹਟੋ ਬੁੜਿਆ, ਪਿੱਛੇ ਦੇਖ ਕੇ ਕਰਦਾ, ਛੱਡ ਦੇ ਇਹਨੂੰ। ਇਹਨੇ ਨਹੀਂ ਚੱਲਣਾ ਵਿੱਚੇ ਭੇਜ ਦੇ, ਲਪੇਟ ਦੇ ਉਵੇਂ ਵਿੱਚੇ ਪੰਗਾ।
ਬੁੜੇ ਨੂੰ
ਹਾਂ ਹਾਂ,
ਵਿੱਚ ਲਿਬਣੀ, ਵਿੱਚ ਲਿਬਣੀ ਵਿੱਚੇ। ਬਾਪਾ ਜੀ ਗੱਲ ਸਹੀ ਆ ਉਹਦੀ। ਉਰਲੇ ਪਾਸੇ ਨੂੰ ਲਿਆਇਆ ਥੋੜਾ ਜਿਹਾ ਉਹਨੂੰ, ਜਾਂ ਸਾਰੇ ਹੀ ਇੱਧਰ ਰੱਖਤਾ, ਇੱਥੇ ਵੀ ਰੱਖ ਲਓ ਤਾਂ ਵੀ ਕੋਈ ਗੱਲ ਨਹੀਂ। ਇੱਧਰ ਆ ਜਾਊਗਾ ਜ਼ਿਆਦਾ, ਇਹ ਇੱਧਰ ਨੂੰ ਆ ਜਾਊਗਾ। ਉਹ ਸਹੀ ਉਹ ਬੰਨ ਹੋਇਆ ਬਾਹੋ ਇਹ ਫਾਲੇ ਦੇ ਹਿਸਾਬ ਗੱਲ। ਯਾਰ ਬਾਹ ਇੱਥੇ ਬੰਨ ਦੋ, ਐ ਨਾਲ ਲਾ ਦਿਓ ਜਮਾਂ ਹੀ।
ਨਾਲ ਹੀ ਸਮਝ ਲੈ।
ਹੂੰ, ਚੱਕ ਦੋ ਫੱਟੇ। ਲਓ ਜੀ, ਬੰਨ ਕੇ ਅਸੀਂ ਹੁਣ ਮਾਰਦੇ ਹਾਂ ਟਰਾਈ, ਕਿਆ ਬਣਦਾ ਦੇਖਦੇ ਹਾਂ।
ਜ਼ੋਰ ਦਾ ਵੀ ਲਾਉਂਦਾ ਨਹੀਂ।
ਲਓ ਜੀ, ਖੇਤ ਦਾ ਨਿਬੇੜ ਕੇ ਕੰਮ ਸਾਰਾ ਹੀ। ਹੁਣ ਪਾ ਲਏ ਆਪਾਂ ਨੇ ਗੰਨੇ ਵਾਲੇ ਫਾਲੇ। ਵਾਹਿਗੁਰੂ ਭਲਾ ਕਰੇ। ਆਹ ਕੱਢ ਕੇ ਲੈ ਕੇ ਆਉਂਦੀ ਤੇ ਥੋੜੀ ਜਿਹੀ ਕੁ ਮਿੱਟੀ ਜੀ ਵਿੱਚ ਗਿਰੀ ਜਾਂਦੀ ਹੈ, ਜਾਂ ਤਾਂ ਇਹਦਾ ਡੰਡਾ ਫਿਰ ਥੋੜਾ ਜਿਹਾ ਹੋਰ ਕਸਣਾ ਪਊਗਾ ਪੱਧਰੇ ਜੇ। ਨਹੀਂ, ਚੱਲ ਦੇਖਦੇ ਹਾਂ ਹੁਣ, ਇਹਦੇ ਗੱਲ ਪਤਾ ਲੱਗੂਗਾ। ਮਿੱਟੀ ਜੀ ਕਾਫੀ ਲੱਗੀ ਵੀ ਸੀਗੀ, ਜਿਹਦੇ ਕਰਕੇ ਫਿਰ ਇਹ ਸਾਲੀ ਸਫਾਈ ਨਹੀਂ ਆਉਂਦੀ ਹੈਗੀ। ਲਓ ਜੀ, ਸਿਆੜ ਆਪਾਂ ਸਾਰੇ ਕੱਢ ਗਏ ਤੇ ਜੀ ਸ਼ਾਇਦ ਘੱਟ ਬੱਧੇ ਦਿਖਦੇ ਹੋਣੇ ਤੁਹਾਨੂੰ, ਸੁੱਕ ਗਏ ਹੁਣ ਜਾਤੇ। ਤੇ ਗੰਨਾ ਵੀ ਲੈ ਆਏ। हाँ क्या?
ਪਾਣੀ ਵਾਲੇ।
हाँ, देखेंगे, लाइट होगा न, नोहा टूटी है अंदर। हाँ, चौबीस घंटे चलती है, पानी भर लेना। ਤੇ ਗੰਨਾ ਵੀ ਲੱਦ ਲਿਆ ਜੀ, ਹੁਣ ਹੌਲੀ ਹੌਲੀ ਬਿਜਾਈ ਸ਼ੁਰੂ ਕਰੂੰਗੇ, ਦੇਖਦੇ ਹਾਂ ਕਿਆ ਬਣਦਾ ਅੱਗੇ ਹੁਣ। ਲਓ ਜੀ, ਅਸੀਂ ਹੁਣ ਰੇਹ ਵੀ ਲੈ ਆਏ, ਬਾਈ ਵਾਲੀ ਰੇਹੜੀ ਔਰ ਲੋਕਲੇ ਕਰ ਲਈ ਸੀ। ਪਹਿਲਾਂ ਬਾਈ ਦੋ ਥੈਲੇ ਆਪਾਂ ਉੱਥੇ ਤਾਰੇ ਹੁੰਦੇ ਆ ਅੰਦਰ, ਬਾਕੀ ਫਿਰ ਉਹ ਉੱਥੇ ਹੀ ਤਾਰ ਦੀਂਗਾ ਅਸੀਂ, ਨਹੀਂ ਫਿਰ ਤੈਨੂੰ ਮੁੜ ਕੇ ਫੇਰ ਤਾਰਨ ਜਾਣਾ ਪੈਣਾ ਅੰਦਰ। ਉਹ ਚੱਲਦਾ ਜੀ ਆਪਣਾ ਕੰਮ।
ਨਾਲੇ ਬੰਦੇ ਨੂੰ ਕਹੂੰਗੇ ਚੱਲ ਤੇਰੇ ਕਮਰੇ ਕੋਲੇ ਤਾਰਿਆ ਤੈਨੂੰ ਲਿਜਾ ਕੇ, ਬੰਦਾ ਖੁਸ਼। ਹਾਂ, ਇੱਥੇ ਜਿਹਨੂੰ ਲਾ ਲਾ। ਅੱਛਾ, ਕਮਾਲ ਆ। ਮੈਂ ਬਾਈ ਪਹੁੰਚ ਗਏ ਜੀ ਟਿਕਾਣੇ ਅਸੀਂ। ਇੱਕ ਯੂਰੀਏ ਦਾ ਤਾਰ ਦੇਣਾ, ਇੱਕ ਆਹ ਤਾਰ ਦੇਣਾ ਸੁਪਰ ਦਾ, ਬਾਕੀ ਲੈ ਲੈਣੇ। ਬਾਕੀ ਮੈਂ ਉੱਥੇ ਦੋ ਅੱਧੇ ਤੇ ਮੋੜ ਲਿਆਉਂਗਾ ਬਾਅਦ ਚ। ਹਾਂ, ਉਹ ਅੰਦਰ ਰੱਖ ਦਿੰਦੇ ਆ, ਖੁੱਲ੍ਹਾ ਹੀ ਹੁਣ ਅੰਦਰ ਇੱਧਰ ਨੂੰ ਲਿਆ। ਹੂੰ ਲਓ ਜੀ, ਰੇਹ ਭਜਾਤਾ ਆਪਾਂ ਨੇ ਹੁਣ ਇੱਥੇ, ਜਿਹੜਾ ਬਾਕੀ ਦੋ ਕੁ ਥੈਲੇ ਉੱਥੇ ਲਾਏ ਹੁੰਦੇ ਆਪਾਂ ਨੇ ਕਮਰੇ ਦੇ ਵਿੱਚ। ਟਰੈਕਟਰ ਅੰਦਰ ਵੜ ਗਿਆ ਸੀਗਾ ਜੀ, ਇੱਥੇ ਮੈਂ ਕਰਕੇ ਕੰਮ ਜ਼ਿਆਦਾ, ਹਾਂ ਬੀਜ ਬਜਾਈ ਹੋ ਰਹੀ ਹੈ ਤੇ ਇੱਥੇ ਬਾਅਦ ਹੁਣ ਬੀਜਣ ਦੇ ਬਾਅਦ ਵਿੱਚ ਫਿਰ ਰੇਹ ਗੇਰੂੰਗਾ ਵਿੱਚ। ਰੇਹ ਗੇਰ ਕੇ ਫਿਰ ਪਾਪਾ ਜੀ ਨੂੰ ਦੋ ਕਿੱਲੋ ਵੀ ਲਿਆਤੇ ਜੀ ਆਪਾਂ ਨੇ। ਕਹਿੰਦਾ ਮੈਂ ਇੱਥੇ ਬੰਦੇ ਨੂੰ ਲਾ ਕੇ ਇੱਕ ਜਗ੍ਹਾ ਨੂੰ ਤੁਸੀਂ ਆ ਜਾਓ ਨਾਲ, ਬਈ ਉਹ ਕਰ ਦਾਂਗੇ ਫਿਰ ਮਾਂਹ ਮਾਂਹ ਬੀਜ ਦਾਂਗੇ। ਲੈਣ ਲੂਣ ਛੱਡ ਨਾ ਦਿਓ ਕੋਈ, ਹੈ ਨਾ, ਸਵਾਰ ਕੇ ਕਰ ਦਿਓ ਘਰਾਂ। ਮੈਂ ਕਹਿ ਤਾ ਚਾਹ ਨੂੰ ਔਰ ਰੋਟੀ ਨੂੰ ਤੁਹਾਡੀ ਨੂੰ ਦੋ ਦੋ ਤਿੰਨ ਤਿੰਨ ਰੋਟੀਆਂ ਨੂੰ, ਠੀਕ ਹੈ। ਬੇਟਾ ਮੇਰਾ ਸਕੂਲ ਤੇ ਆਉਣੇ ਵਾਲਾ, ਉਹ ਲੈ ਆਊਗਾ ਫਿਰ ਇੱਧਰ। ਹੁਣ ਮੇਰੇ ਕੋਲ ਸਾਧਨ ਨਹੀਂ ਹੈਗਾ ਜਾਣ ਨੂੰ ਉੱਥੇ ਨੂੰ। ਥੋੜੀ ਥੋੜੀ ਪੱਚੀ ਪਰ ਪੱਚੀ ਚੜਾਈ ਜਾਓ ਯਾਰ, ਹਨਾ। ਆਹ ਕੰਮ ਤੁਸੀਂ ਦੇਖ ਲਾ ਹੁਣ, ਤੂੰ ਆਹ ਦੱਸ ਮੈਂ ਕਿਆ ਕਹਾਂ ਹੁਣ ਤੈਨੂੰ। ਲਾਉਰੇ ਚਾਰ ਉਂਗਲ ਦਾ ਫਰਕ ਆ ਪੱਛੀ ਦੇ ਵਿੱਚ।
ਅੰਦਰ ਲੱਗ ਲੱਗ ਜਾਣਾ ਚਾਹੇ।
ਆ ਦੇਖ, है ना, मैंने तो कुछ नहीं ना किया इसका। अच्छा नहीं लगता, ठीक नहीं लगता काम। बगैर कहे तो अच्छे अच्छे काम कर दो आप। ਮੈਂ ਹੁਣ ਘਰਾਂ ਜਵਾਬ ਦਿੱਤਾ, ਮੈਂ ਤਾਂ ਘਰਦਿਆਂ ਨੂੰ ਕਹਿਤਾ ਤਾ ਸੁਖਵੀਰ ਨੂੰ ਚਾਹ ਬਣਾਉਣ ਨੂੰ। ਆਉਂਦੇ ਆਉਂਦੇ ਮੈਂ ਕਿਹਾ ਵੀ ਨਾਲੇ ਰੋਟੀ ਪਕਾ ਦੇ ਇਹਨਾਂ ਵਾਸਤੇ, ਨਾਲੇ ਚਾਹ ਵੀ ਜਦ ਕਰਨ ਆ ਗਿਆ ਸਕੂਲ ਤੇ ਵੀ ਭੇਜ ਦੀ। ਉਹ ਆ ਜਾਓ, ਪੀ ਲਓ ਚਾਹ ਫਿਰ ਬਾਈ। ਉਹ ਚਾਹ ਬਾਪੂ ਨੇ ਬਣਾ ਲਈ ਉਰੇ ਕਹਿੰਦੇ। ਇਹਨਾਂ ਨੂੰ ਕਹਿ ਕੇ ਗਏ ਤੁਸੀਂ, ਪਰ ਇਹਨਾਂ ਨੂੰ ਨਹੀਂ ਕਿਹਾ। ਮੈਂ ਤਾਂ ਊਂ ਫੋਨ ਕਰਤਾ ਟਾਈਮ ਦੇ ਹਿਸਾਬ ਨਾਲ ਘਰ ਨੂੰ
ਕਹਿੰਦੇ ਕਹਿੰਦੇ ਚਾਹ ਨਹੀਂ ਬਣਾ ਜਾਂਦੀ ਹੈ ਤੇ ਮੈਂ ਮੈਂ ਬਣਾਉਣਾ ਦੁੱਧ ਲਿਆਂਦਾ ਕਹਿੰਦੇ।
ਬਣਾ ਲੈਂਦੇ, ਇਹ ਵੀ ਗੱਲ ਠੀਕ ਹੈ।
ਲਿਆ ਵੀ ਤੂੰ ਵੀ ਹੋਰ ਪਾ ਥੋੜੀ ਜਿਹੀ ਲਿਆਈ।
ਉਹ ਆਲਾ ਜੇ ਪਾਉਣੀ ਓਏ, ਚਾਹ ਲੈ ਲਓ। ਹੋਰ ਨਹੀਂ ਕਹਿੰਦਾ, ਬਹੁਤ ਆ ਕਹਿੰਦਾ। ਬਣਿਆ ਸਾਰੇ ਹੀ ਕੰਮ ਹੋਣੇ ਆ, ਸਾਰੇ ਹੀ। ਵਿੱਚੇ ਦੇਖ ਲੈ ਨੱਠ ਭੱਜ ਕਰ ਇਹਨੂੰ ਪੂਰਾ ਨਹੀਂ ਖੋਲਿਆ ਤੁਸੀਂ, ਗਲਤ ਕਰ ਲਿਆ ਕੰਮ, ਹਨਾ।
ਬਾਟਿਆ ਵਾ ਇਹ ਦੂਈ ਪੱਲੀ ਲਾਉਣੀ ਚੱਕ।
ਹੁਣ ਮੈਨੂੰ ਸੁਪਨੇ ਆਉਂਦੇ ਵੀ ਪਾਟੇ ਵੀ ਜਿਹੜਾ ਉੱਥੇ ਪੱਧਰੀ ਜੀ ਪਈ ਸੀ ਮੈਂ ਚੱਕ ਲਿਆ ਆ।
ਆਲੇ ਦੁਆਲੇ ਆ ਟੋਟੇ ਹੀ ਵਿਛਾ ਲੈਂਦੇ ਫਿਰ, ਜਿਹੜੇ ਖਾਲੀ ਹੋ ਗਏ ਨਾ ਥੋੜ੍ਹੇ ਥੋੜ੍ਹੇ ਇੱਧਰ ਨੂੰ। ਇੱਕ ਆਹ ਵਿਛਾ ਲਓ ਇੱਧਰ ਨੂੰ ਬਾਪੂ, ਲਾ ਵਿਛਾ ਲੈ ਇਹਦੇ ਥੱਲੇ, ਇਹਦੇ ਥੱਲੇ ਨੂੰ ਬਾੜ ਦੇ।
ਮੇਰੇ ਕੋਲ
ਹੂੰ
ਉੱਥੇ ਜਗਤਾਰ ਕਹਿੰਦਾ ਮੈਂ ਵੀ ਨਹੀਂ ਤੁਹਾਨੂੰ ਦੇਖਿਆ, ਤੈਂ ਵੀ ਨਹੀਂ ਦੇਖਿਆ, ਮੈਂ ਅਸੀਂ ਤੁਹਾਨੂੰ ਦੇਖ ਲਿਆ ਆਉਂਦਿਆਂ ਨੂੰ। ਅਸੀਂ ਚਾਹ ਬਣਾਉਣੇ ਬੈਠੇ ਦੋਵੇਂ।
ਅੱਛਾ, ਤੁਸੀਂ ਅਸੀਂ ਦੇਖੇ।
ਲੈ ਤਾਂ ਹੈ ਹੀ ਨਹੀਂ ਤੀ, ਅਸੀਂ ਚੁੱਲ੍ਹਾ ਬਾਲ ਲਿਆ
ਹਾਂ, ਅੱਛਾ, ਅੰਦਰ ਵੀ ਚੁੱਲ੍ਹਾ ਕਿੱਥੇ ਵਾਲਾ ਪਤਾ ਤੁਸੀਂ?
ਰੋਈ ਚ ਰੂਲੀ ਚ।
ਫਿਰ ਤੁਸੀਂ ਰਸੋਈ 'ਚ ਬੜੇ ਵੇ ਤੇ ਨਾ, ਅਸੀਂ ਤਾਂ ਬਾਹਰ ਸਮਾਨ ਰੱਖਿਆ ਫੜ ਦੇ ਕੇ। ਮੈਂ ਕਿਹਾ ਇੱਥੇ ਨੂੰ ਆ ਗਿਆ। ਮੈਂ ਤਾਂ ਇਹਨਾਂ ਨੂੰ ਆ ਕੇ ਪੁੱਛਿਆ, ਮੈਂ ਸਰਦਾਰ ਕਿੱਥੇ ਆ? ਕਹਿੰਦਾ ਸਰਦਾਰ ਤਾਂ ਇਧਰ ਕੋਈ ਗਿਆ। ਮੈਂ ਕਿਹਾ ਚੱਲ ਠੀਕ ਆ। ਫਿਰ ਘਰ ਤੋਂ ਰੋਟੀ ਵੀ ਆ ਗਈ, ਦੁਬਾਰੇ ਚਾਹ ਫੇਰ ਆ ਗਈ। ਬੰਦਿਆਂ ਨੂੰ ਲੱਗ ਗਈਆਂ ਮੌਜਾਂ, ਕਹਿੰਦੇ ਚੱਕ ਦੇਂਗੇ ਫੱਟੇ, ਕੋਈ ਦਿੱਕਤ ਨਹੀਂ। ਬਾਪੂ ਰਹੀ ਕਹਿੰਦੇ ਹਮ ਗੇਰੇਂਗੇ ਰੇ ਹੌਲੀ ਹੌਲੀ। ਦੋਨੇ ਬੁੜੇ ਮਾਰਦੇ ਆ ਆਪਸ ਵਿੱਚ ਗੱਲਾਂ। ਏ ਏ ਏ ਏ ਏ ਏ ਆ ਲੈ ਇੱਧਰ ਨੂੰ ਆ ਜਾਓ। ਗੱਲਾਂ ਬਾਤਾਂ ਮਾਰਦੇ ਮਾਰਦੇ ਦੋਨੇ ਜਣੇ ਆੜੀ ਆੜੀ ਲੱਗੇ ਹੋਏ ਆ ਜੀ। ਦੋ ਤੋਂ ਤਿੰਨ ਦਿਨ ਹੋ ਗਏ ਜੀ ਗੰਨਾ ਬੀਜੇ ਨੂੰ, ਤੇ ਇਹਦੇ ਵਿੱਚ ਮਾਂ ਵੀ ਬੀਜ ਤੇ ਮਾਂ ਪਾਪਾ ਜੀ ਨੂੰ ਮੈਂ ਕਿਹਾ ਕੱਲ੍ਹ ਬੀਜੇ ਹੋਣੇ। ਮਿਲੋ ਜੀ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਦ ਬੀਜੇ ਤੇ ਮਾਂ?
ਇਹ ਕੁੱਤਾ ਪਰਸੋਂ ਬੀਤੇ ਦੇ ਕੋ ਕੱਲ੍ਹ ਕੱਢੇ ਥੋੜੇ ਸਿਆੜ ਇੱਥੇ ਫੇਰ ਸ਼ਾਮ ਨੂੰ
ਅੱਛਾ ਜੀ, ਅੱਛਾ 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 ਅੱਛਾ। ਹੁਣ ਆਹ ਕਿਆ ਕਰਦੇ ਤੁਸੀਂ?
ਉਹ ਪੈਣਾਂਗੇ ਮਿੱਟੀ ਜੀ ਪਾਉਣਾ ਪੱਧਰਾ ਜਿਹੀ ਜਿਹੜੀ ਸਿਆੜਾਂ ਦੇ ਵਿੱਚ ਹੋਏ ਨਾ। ਆ ਤਾਂ ਪਹਿਲਾਂ ਵੀ ਦਿੱਤੀ ਸੀ, ਕੱਲ੍ਹ ਰਾਤ ਕਿੰਨੀਆਂ ਪੈ ਗਈਆਂ ਥੋੜ੍ਹੀਆਂ ਜਿਹੀਆਂ। ਮਿੱਟੀ ਬਹੁਤ ਸੋਹਣੀ ਨਰਮ ਜਿਹੀ ਲੱਗਦੀ, ਮੈਂ ਕਿਹਾ ਇਹਨਾਂ ਪਰ ਹੋਰ ਪੈ ਜਾ ਘੁਮਾ ਦਿੰਦੇ ਆ।
ਹਾਂ, ਆਹੋ, ਐਂ ਤਾਂ ਦੇਖਣ ਨੂੰ ਸਾਫ ਸੁਥਰਾ ਜਿਹਾ ਲੱਗੇ ਲੱਗਣ ਪਿੱਛੇ।
ਪੱਧਰਾ ਦਿਖਣ ਲੱਗ ਗਿਆ, ਨਾਲੇ ਇੱਕ ਇੱਧਰ ਨੂੰ ਕਿੱਕਣ ਦਿਖਦਾ, ਇੱਧਰ ਪੱਧਰਾ ਦਿਖਦਾ, ਨਾਲੇ ਹੋਰ ਨਾ ਪਰ ਮਿੱਟੀ ਜਿਹੀ ਪੈ ਜੂਗੀ।
ਹੂੰ, ਇਹ ਵੀ ਹੈਗੀ ਆ।
ਇਹ
ਹੁਣ ਕਣਕ ਨੂੰ ਵੱਢ ਕੇ ਨਹੀਂ ਲੈ ਕੇ ਜਾਂਦੇ ਹੈਗੇ, ਕਿਆ ਕਰਦੇ ਆ ਇਹ ਸਾਲੇ?
ਲੈ ਜਾਂਦੇ
ਤੁਸੀਂ ਤਾਂ ਕਹਿੰਦੇ ਵੀ ਦੋ ਜਣੇ ਲੱਗ ਗਏ ਵੱਢਣ, ਹੁਣ ਤਾਂ ਇੱਕ ਨਾਲ ਤੇ ਵੀ ਘਟ ਗਿਆ ਕੰਮ ਉਹਨਾਂ ਦਾ।
ਦੋ ਤਾਂ ਨਾ ਉਰਲੇ ਪਾਸੇ ਉਰਲੇ ਦਾ ਵੱਡਾ, ਪਰਲੇ ਦਾ ਪਰਲੇ ਪਾਸੇ ਵੱਡਾ, ਨਹੀਂ ਥੋੜ੍ਹੀ ਜਿਹੀ।
ਆਹੋ, ਐਕਣਾ ਦਾ ਇਹਨਾਂ ਨੇ ਬਹੁਤ ਦਿਨ ਲਾ ਦੇਣੇ ਆ।
ਚਲੋ ਕਰਨਗੇ ਹੁਣ ਤੁਹਾਨੂੰ ਤਾਂ ਕਿਹਾ ਵਾ ਤਾਂ ਹੈ ਟਾਈਮ ਮਿਲ ਵੱਢਣ ਨੂੰ, ਉਹ ਕਹਿੰਦੇ ਹੋਰ ਮੰਗਦੇ ਆ।
ਹਾਂ ਹੈਂ
ਮੈਂ ਤੁਹਾਨੂੰ ਨਹੀਂ ਹੋਰ ਦੇਣੀ, ਹੋਰ ਨੂੰ ਦਵਾ ਦਿਓ, ਤੁਸੀਂ ਤਾਂ ਹੀ ਨਹੀਂ ਮੁਕਾਉਣਾ ਵਾ।
ਹਾਂ ਹਾਂ, ਵੀ ਜਿਹੜੇ ਹਾਲਾਤ ਆ ਤੁਹਾਡੇ।
ਹਾਂ, ਇਹ ਤੁਹਾਡੇ ਵਾਸਤੇ ਥੋੜ੍ਹਾ ਵੀ ਮੈਂ ਇੱਥੇ ਮਹੀਨਾ ਤੁਹਾਨੂੰ ਲਾ ਰੱਖਣਾ ਬਈ।
ਠੀਕ ਹੈ ਗੱਲ। ਚੌਦਾਂ ਪੰਦਰਾਂ ਤਰੀਕ ਅੱਜ ਹੋ ਗਈ।
ਸੋਲਾਂ ਹੋ ਗਈ ਅੱਜ,
ਹਾਂ, ਪੰਦਰਾਂ ਕਿ ਸੋਲਾਂ, ਸੋਲਾਂ ਹੋ ਗਈ।
ਸੋਲਾਂ।
ਹਾਂ, ਫੇਰ ਫੇਰ ਕਿਆ ਕਿਹੜਾ ਹੋਰ ਕੌਣ ਕਹਿੰਦਾ ਲੈਣ ਨੂੰ?
ਕੋਈ ਰੋਪੜ ਦਾ ਇਹਨਾਂ ਦੇ ਕੋਈ ਜਾਣ ਪਛਾਣੀ ਰਿਸ਼ਤੇਦਾਰ ਹੀ ਲੱਗਦਾ ਇਹਨਾਂ ਦਾ।
ਕਦ ਤੱਕ ਵਿਹਲਾ, ਕਿੰਨੀ ਜਗ੍ਹਾ ਲੈਣ ਨੂੰ ਕਹਿੰਦਾ,
ਉਹ ਕਹਿੰਦਾ ਵੀ ਦੇ ਦਿਓ ਮੈਨੂੰ ਅੱਧਾ ਕਿੱਲਾ।
ਕਿੰਨੇ ਟਾਈਮ 'ਚ ਵਿਹਲਾ ਕਰੂ?
ਉਹ ਕਹਿੰਦਾ ਵੀ ਮੈਂ ਤੁਹਾਨੂੰ ਬਾਰਾਂ ਦਿਨ 'ਚ ਵਿਹਲਾ ਦੇ ਦੂੰਗਾ ਖੇਤ।
ਫੇਰ ਤਾਂ ਠੀਕ ਹੈ, ਬਾਰਾਂ ਦਿਨ ਵੀ ਅੱਜ ਦੇ ਪੰਦਰਾਂ ਬਾਰਾਂ, ਫਿਰ ਉਹ ਵੀ ਜੇ ਗੱਲ ਕਰੂੰਗੇ ਉਹਨੇ ਵੀ ਪਹਿਲੀ ਉਹ ਕਰ ਦੇਣੀ ਹੈ।
ਚੱਲ ਫੇਰ ਵੀ ਜਿੱਕਣ ਆਪਾਂ ਕਹਿੰਦੇ ਤੇ ਬੀਜਣ ਨੂੰ ਕਣਕ ਤਾਂ ਪਹਿਲਾਂ ਫੇਰ ਬੀਜ ਹੁੰਦਾ, ਜਿੱਕਣ ਕਣਕ ਕਹਿੰਦੇ ਆਪਾਂ ਵੱਢ ਕੇ ਕਣਕ ਤੇ ਵਿਸਾਖੀ ਤੱਕ ਆਉਣੀਆਂ ਕਣਕਾਂ।
ਉਹ ਫਿਰ ਪੰਦਰਾਂ ਕੁ ਦਿਨ ਦਾ ਹੀ ਫਰਕ ਪੈਣਾ, ਫਿਰ ਪੰਜ ਚਾਰ ਦਿਨ ਹੋਰ, ਵੀਹ ਦਿਨ ਪਹਿਲਾਂ ਬੀਜ ਹੋ ਜੂ, ਬਸ ਆਹੀ ਆ।
ਆਹੋ, ਉਹਨੇ ਨਿਕਲ ਆਉਣਾ ਗੰਨੇ ਨਾਲ ਬਾਹਰ।
ਇਹ ਵੀ ਗੱਲ ਹੈਗੀ ਆ, ਫਿਰ ਵੀਹ ਦਿਨ ਦੇ ਵਿੱਚ ਪੈਸੇ ਵੀ ਡਬਲ ਵੱਟ ਹੋ ਜਾਣੇ ਹੈ ਇੱਧਰ, ਇਹ ਵੀ ਗੱਲ ਹੈਗੀ ਆ।
ਫੇਰ ਥੋੜ੍ਹਾ ਜਿਹਾ ਡਬਲ ਵੀ ਵੱਟਣਾ ਵੀ ਗੰਨੇ ਨੂੰ ਵੀ ਫਰਕ ਪੈਂਦਾ, ਜਿਹੜਾ ਕਣਕ ਵੱਢ ਕੇ ਬੀਜਦੇ ਹੋ ਗੰਨਾ ਥੋੜ੍ਹਾ ਉਹਨਾਂ ਨਹੀਂ ਹੁੰਦਾ ਹੈਗਾ, ਲੇਟ ਹੋ ਜਾਂਦਾ ਨਾ, ਧੁੱਪਾਂ ਜ਼ਿਆਦਾ ਹੋ ਜਾਂਦੀ ਹੈ।
ਫਿਰ ਤਾਂ ਸੁਪਰ ਫਾਸਟ ਇਹਨਾਂ ਨੂੰ ਵੀ ਕਹਿਣਾ ਪੈਣਾ, ਉਹਨਾਂ ਨੂੰ ਵੀ ਕਹਿਣਾ ਪੈਣਾ ਨਾ, ਚੱਕਰ ਇਹ ਵੀ ਹੈ ਨਾ, ਦਿਨ ਤੱਕ ਰਹੇ ਕੁਝ ਨਹੀਂ ਹੈਗੇ ਫਿਰ ਹੁਣ। ਉਹ ਮਹੀਨਾ ਪਿਆ ਹੁਣ ਤੇ ਕਣਕ ਉਹਨੂੰ ਕਣਕ ਵੱਢਣ ਨੂੰ।
ਹਾਂ, ਪੰਦਰਾਂ ਦੇ ਤਾਂ ਪਹਿਲਾਂ ਮਹੀਨੇ ਦੇ ਘੱਟ ਆ ਜਾਣੀ ਫਿਰ, ਜਾਣੀ ਉਹੀ ਤਿਆਰੀ ਕਰਦੇ ਕਰਾਉਣਾ ਮਹੀਨਾ ਲੰਘ ਜਾਣਾ। ਵੀ ਜਿਹੜੇ ਕਣਕ ਵੱਢ ਕੇ ਜਿਹੜੇ ਥੋੜ੍ਹਾ ਆ ਕੇ ਪੰਜ ਚਾਰ ਦਿਨ ਤਾਂ ਲੰਘ ਹੀ ਜਾਂਦੇ ਤਿਆਰ ਕਰਦੇ ਨੂੰ।
ਹਾਂ, ਇਹ ਵੀ ਹੈ ਗੱਲ,
ਹਾਂ ਠੀਕ ਹੈ,
ਦੇਖ ਲਿਓ ਫਿਰ।
ਦੇਖਦੇ ਹਾਂ, ਆ ਗਿਆ ਜੋ ਆਉਣਾ ਤਾਂ ਹੈ ਉਹਨਾਂ ਦੇਖਣ, ਕਹਿੰਦੇ ਅਸੀਂ ਬੁਲਾਇਆ ਵਾ ਠੀਕ ਹੈ।
ਹਾਂ, ਆਹ ਇਹਦੇ ਵਿੱਚ ਵੀ ਫਿਰ ਪੰਜ ਸੱਤ ਹਜ਼ਾਰ ਦਾ ਘਾਟਾ ਤਾਂ ਹੈਗਾ ਹੀ ਸਮਝ ਲਓ, ਉਹਦਾ ਕੋਈ ਚੱਕਰ ਨਹੀਂ। ਚੱਲ ਉਹਦਾ ਤੂੜੀ ਨੇ ਵੀ ਵੱਜਣਾ ਤਾਂ ਵਿੱਚ, ਚਲੋ ਕੋਈ ਗੱਲ ਨਹੀਂ।
ਉਹ ਹੁਣ ਤਾਂ ਕੋਈ ਪੁੱਛਦਾ, ਤੂੜੀ ਤਾਂ ਪਹਿਲੇ ਰੁਲਦੀ ਆ ਪਈ,
ਹੂੰ, ਤੂੜੀ ਅੱਜ ਮੇਰੇ ਖਿਆਲ ਚ ਆਉਣਗੇ ਉਹ ਭਰਨ ਟਰਾਲਾ ਆਪਣਾ ਪ੍ਰਾਹੁਣੇ ਦਾ ਹੀ।
ਚੱਲੇ ਜਾਣਾ
ਹਾਂ, ਮੈਂ ਕਿਹਾ ਜਿਹੜੇ ਕਿਆ ਉਰਲੇ ਵਾਲੇ ਉਰਲੇ ਵਾਲੀ ਭਰਾ ਦੀਏ,
ਜਿਹੜੀ ਮਰਜ਼ੀ ਭਰਨ ਪਰਲੀ ਵੀ ਕਹਿੰਦਾ, ਮੈਂ ਕਹਿੰਦਾ ਪੁਰਾਣੀ ਉਹ ਭਰ ਦੇਣ,
ਪੁਰਾਣੀ ਕਿੱਥੇ ਪਰੇ,
ਸਾਰਾ ਅੱਧਾ ਤਾਂ ਪੁਰਾਣਾ ਖੜਾ
ਉਹ ਪਿੱਛੇ ਆ ਉਹ ਪੁਰਾਣਾ ਕਿ ਮੂਹਰੇ ਖੜਾ ਫੇਰ ਉਹ ਪਿੱਛੇ ਆ, ਮੂਹਰੇ ਤੇ ਭਰਨੀ ਸ਼ੁਰੂ ਕਰੂੰਗੇ ਉਹ।
ਪਿੱਛੇ। ਉਹ ਕਿਹੜੀ ਗੱਲ ਲੈ ਜਾਣੀ ਚਾਹੀਦੀ ਫਿਰ ਫੇਰੀ
ਹਾਂ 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 ਹਾਂ।
ਹਾਂ,
ਚਲੋ ਜੀ, ਦੇਖਦੇ ਹਾਂ ਕੁਛ ਹੋਰ। ਹੁਣ ਕਿਹੜੀ ਕਣਕ ਕਹਿੰਦੇ ਬਣਾਉਣ ਨੂੰ ਫਿਰ? ਆ ਉੱਪਰਲੇ ਪਾਸੇ ਵਾਲੀ ਬਣਾਉਣ ਨੂੰ ਕਿਆ ਕਰਨੀ ਆ?
ਆਹ ਬਣਾ ਦੇਣੀ ਫਿਰ ਆਪੇ ਇੱਧਰ ਵਿੱਚ ਇਕੱਠੇ ਬੀਜ ਹੋ ਜੂ, ਜੇ ਉਹਨਾਂ ਨੇ ਹੋਰ ਲੈਣੀ ਤਾਂ ਉਹ ਪਰਲਾ ਨਾਲੇ ਦੇ ਦੂੰਗੇ ਰਹਿੰਦਾ
ਆਓ ਚੱਲ ਠੀਕ ਹੈ ਵੀ, ਇਹ ਵੀ ਗੱਲ ਠੀਕ ਆ ਤੁਹਾਡੀ। ਹਾਂ, ਮੈਂ ਸਮਝ ਗਿਆ ਸਮਝ ਗਿਆ ਸਮਝ ਗਿਆ।
ਟੁਕੜੇ ਵਿਹਲੇ ਹੋ ਜੂ,
ਆ ਹੁਣ ਤੁਸੀਂ ਪੂਰਾ ਮਿਣ ਕੇ ਦੇਖਿਆ ਵੀ ਅੱਧਾ ਕਿੱਲਾ ਹੈ ਕਿ ਨਹੀਂ? ਇਹ ਅੱਧੇ ਦੇ ਘੱਟ ਆ ਨਾ ਇਹ।
ਜਿਹਦੇ ਘੱਟ ਆ
ਉਹ ਫਿਰ ਭਈਆਂ ਦਾ ਹਿਸਾਬ ਕਿਤਾਬ ਜਿਹਾ ਵੀ ਕਰਨਾ ਤਾਂ ਪੈਸਿਆਂ ਨੂੰ ਕਹਿਣ ਤਾਂ ਨਾ ਉਹ
ਫਿਰ ਘੱਟ ਸਵਾ ਦੋ ਵਿੱਘੇ
ਸਵਾ ਕੁ ਦੋ ਵਿੱਘੇ ਹੀ ਆ। ਹਾਂ, ਮੈਂ ਵੀ ਆਈਡੀਆ ਹੀ ਲਾਉਣ ਤਾ। ਚੱਲ ਦੇਖ ਲੈਂਦਾ ਮੈਂ ਮਿਣ ਕੇ, ਫਿਰ ਵੀ ਉਹਨੂੰ ਦੱਸ ਦੂੰਗਾ।
ਮਨ ਮੰਨਣਾ।
ਠੀਕ ਆ।